ਦੂਜੀਆਂ ਪਾਰਟੀਆਂ ਕੋਲ ਬੜੇ ਸਾਧਨ ਆ, ਉਹਨਾਂ ਸਰਕਾਰਾਂ ਮਾਣੀਆਂ, ਉਹਨਾਂ ਕੋਲ ਬਹੁਤ, ਉਹਨਾਂ ਦੇ ਪਿੰਡਾਂ ਥਾਵਾਂ 'ਚ ਪਹਿਲਾਂ ਤੋਂ ਵੀ ਪੰਚ ਸਰਪੰਚ ਆ, ਕਈ ਇੱਦਾਂ ਦੇ ਹੈਗੇ ਆ ਸਾਧਨ ਕਿ ਉਹ ਉਹਨਾਂ ਦੀ ਇਕੱਠ ਕਰਨਾ ਐਡਾ ਔਖੀ ਗੱਲ ਨਹੀਂ। ਪਰ ਸਾਡੇ ਤੇ ਮੇਰਾ ਖਿਆਲ ਹੈ ਕਿ ਅਸੀਂ ਤੇ ਸੰਗਤਾਂ ਨੇ ਤੇਲ ਵੀ ਆਪਣੇ ਕੋਲੋਂ ਪਾਉਣਾ, ਸਾਰੀਆਂ ਚੀਜ਼ਾਂ ਸੰਗਤਾਂ ਨੂੰ ਵੀ ਆਪ ਮੁਹਾਰੇ ਜਿਹੜਾ ਆਉਣਾ, ਮੇਰਾ ਖਿਆਲ ਹੈ ਕਿ ਬਹੁਤ ਵੱਡੀ ਗੱਲ ਆ।
ਵੀਹ ਸੌ ਸਤਾਈ ਦੀ ਮੋਹਰ ਲੱਗਦੀ ਹੈ ਤੁਹਾਨੂੰ ਕਿ ਵਾਰਸ ਪੰਜਾਬ ਦੇ ਜਥੇਬੰਦੀ ਅ, ਅਕਾਲੀ ਦਲ ਵਾਰਸ ਪੰਜਾਬ ਦੇ ਵੱਡੇ ਪੱਧਰ ਤੇ ਆਓਗੇ ਅੱਗੇ?
ਮੇਰਾ ਖਿਆਲ ਹੈ ਕਿ ਲੋਕ ਚਾਹ ਰਹੇ ਆ, ਲੋਕਾਂ ਦੀ ਇਹੋ ਹੀ ਤਮੰਨਾ ਵਾ। ਬਾਕੀ ਇਸ ਚੀਜ਼ ਦਾ ਫੈਸਲਾ ਤਾਂ ਲੋਕਾਂ ਨੇ, ਸੰਗਤਾਂ ਨੇ ਕਰਨਾ, ਪਰ ਜਿਹੜੀ ਤਾਦਾਦ ਸੰਗਤਾਂ ਦਾ ਅਸੀਂ ਜਦੋਂ ਵੀ ਪੰਜਾਬ 'ਚ ਵਿਚਰਦੇ ਹਾਂ ਤੇ ਆਹ ਇਸ ਰੈਲੀ 'ਚ ਸਾਨੂੰ ਐਂ ਲੱਗਦਾ ਸੀ ਕਿ ਸ਼ਾਇਦ ਹੋ ਸਕਦਾ ਕਿ ਉਹਨਾਂ ਨੂੰ ਡੇਢ ਸਾਲ ਐਮ ਪੀ ਬਣਨ ਤੋਂ ਬਾਅਦ 'ਚ ਇੱਕ ਸਾਲ ਤੋਂ ਵੀ ਵੱਧ ਸਮਾਂ ਹੋ ਗਿਆ ਤੇ ਸ਼ਾਇਦ ਸੰਗਤਾਂ 'ਚ ਕੋਈ ਉਤਸ਼ਾਹ ਦੀ ਕਮੀ ਹੋ ਜੇ ਵੀ ਠੀਕ ਹੈ ਕਿ ਸਾਡਾ ਐਮ ਪੀ ਤੇ ਬਾਹਰ ਨਹੀਂ ਆ ਰਿਹਾ। ਪਰ ਮੇਰਾ ਖਿਆਲ ਹੈ ਕਿ ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਕੋਈ ਵੀ ਜਿਹੜੀਆਂ ਉਹਨਾਂ ਨੂੰ ਕੋਈ ਦੁੱਖ ਤਕਲੀਫਾਂ ਅਸੀਂ ਉਹਨਾਂ ਦੀਆਂ ਨਹੀਂ, ਉਹ ਐਮਪੀ ਨਾ ਬਾਹਰ ਹੋਣ ਦੀ ਵਜ੍ਹਾ ਨਾਲ ਨਹੀਂ ਕਰ ਹੱਲ ਕਰ ਸਕੇ, ਜਾਂ ਸਰਕਾਰਾਂ ਦੀ ਬਦਨੀਤੀ ਆ ਕਿ ਉਹ ਇਹ ਚੀਜ਼ ਖਰੀ ਖਡੂਰ ਸਾਹਿਬ ਦੇ ਲੋਕਾਂ ਨਾਲ ਧੱਕਾ ਕਰਨਾ ਚਾਹ ਰਹੀਆਂ, ਫਿਰ ਵੀ ਉਹਨਾਂ ਨੇ ਕਦੀ ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਤੇ ਅਸੀਂ ਇਸ ਕਰਕੇ ਅਸੀਂ ਸਰਕਾਰਾਂ ਨੂੰ ਹੁਣ ਵੀ ਇਹ ਚੀਜ਼ ਹੈ ਕਿ ਬੇਨਤੀ ਕਰਦੇ ਹਾਂ ਕਿ ਤੁਸੀਂ ਇਹ ਚੀਜ਼ ਹੈ ਕਿ ਜੋ ਕੋਈ ਕਾਨੂੰਨ ਕਹਦੇ ਆ, ਕੋਈ ਸੰਵਿਧਾਨ ਦੇ ਕੋਈ ਹੈਗਾ ਸਾਰਾ ਕੁਝ, ਉਹਦੇ ਤਹਿਤ ਲੋਕਾਂ ਦੇ ਫਤਵੇ ਦਾ ਸਤਿਕਾਰ ਕਰਦੇ ਹੋਏ ਉਹਨਾਂ ਜਿਹੜੇ ਉਹਨਾਂ ਦੇ ਉਹਨਾਂ ਦੇ ਸਾਥੀ ਆ ਜਾਂ ਉਹ ਆ, ਉਹਨਾਂ ਨੂੰ ਤੁਰੰਤ ਬਿਨਾਂ ਸ਼ਰਤ ਰਿਹਾ ਕਰਨਾ ਚਾਹੀਦਾ।